नमस्कार, आज की ये खबर आप YGTV channel के संवाददाता मनदीप सिंह जी के सहयोग से देख रहे हैं। आपके भरोसेमंद चैनल पर हम हर छोटी बड़ी खबर आप तक पहुंचाते रहेंगे। आइए, आज की प्रमुख खबर पर नजर डालते हैं। अमृतसर में नौजवान सेवक जत्था वीरा द्वारा श्रद्धापूर्वक 6वां शबील एवं लंगर समागम आयोजित। Amritsar, 5 जून। श्री अंमृतसर साहिब में नौजवान सेवक जत्था वीरा द्वारा हर वर्ष की भांति इस वर्ष भी 6वां शबील एवं लंगर समागम अत्यंत श्रद्धा, सेवा भाव और उत्साह के साथ आयोजित किया गया। यह आयोजन तरनतारन बाईपास स्थित सिल्वर एस्टेट कॉलोनी के बाहर संपन्न हुआ, जिसमें बड़ी संख्या में संगत ने भाग लिया। धार्मिक सेवा में समर्पित जत्थे के सदस्यों जोबनजीत सिंह, सुख, जसदीप सिंह, अमृतवीर सिंह और जसप्रीत सिंह ने दिन भर सेवा कर संगत को शीतल जल और स्वादिष्ट लंगर प्रदान किया। इस सेवा में विदेशों में बसे NRI भाई सुख, गैरी, मनी गिल राणा और मनजिंदर ने भी विशेष सहयोग देकर भाईचारे का उदाहरण प्रस्तुत किया। गर्मी के मौसम को देखते हुए शबील में ठंडे पेय पदार्थों का उत्तम प्रबंध किया गया था। वहीं लंगर में विभिन्न व्यंजनों की सेवा की गई। पूरे आयोजन में अनुशासन, समर्पण और सामूहिकता का अद्भुत समन्वय देखने को मिला। समारोह के अंत में संगत और सेवकों ने ईश्वर के चरणों में अरदास कर भविष्य में भी ऐसे सेवा समर्पित आयोजनों के निरंतर संचालन की कामना की। स्थानीय निवासियों और श्रद्धालुओं ने जत्थे की इस सराहनीय पहल के लिए दिल से धन्यवाद प्रकट किया।
ਬਾਈ ਜੀ ਚੈਨਲ ਤੋਂ। ਗੁਰੂ ਦੀ ਨਗਰੀ ਵਿੱਚ, ਅੰਮ੍ਰਿਤਸਰ ਦੇ ਵਿੱਚ ਧੁੱਪ ਦੀ ਗਰਮੀ ਦੇਖੋ ਕਿੰਨੀ ਪੈ ਰਹੀ ਆ। 45 ਤੋਂ 47 ਡਿਗਰੀ ਵਿੱਚ ਇਹਦਾ ਲੰਗਰ ਲਾਇਆ, ਵੀਰਾਂ ਲਾਇਆ ਵਾ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਆਂ, ਪੁੱਛਦੇ ਆਂ, ਗੱਲਬਾਤ ਕਰਦੇ ਆਂ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸੰਗਤ ਨੂੰ ਛਬੀਲ ਲਾਉਣ ਦੇ ਪਿੱਛੇ ਇਹ ਮੇਨ ਮਹੱਤਵ ਆ ਵੀ ਇੰਨੀ ਤਪਦੀ ਗਰਮੀ 'ਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਨੂੰ ਗਰਮੀ ਦੇ ਵਿੱਚ ਤੱਤੀ ਤਵੀ ਤੇ ਬਿਠਾਇਆ ਗਿਆ। ਉਹਨਾਂ ਦੇ ਨੂੰ ਠੰਡ ਪਾਉਣ ਦੇ ਲਈ ਤੇ ਸੰਗਤਾਂ ਦੇ ਇੰਨੀ ਗਰਮੀ ਠੰਡ ਦੇ ਲਈ ਛਬੀਲ ਲਾਈ ਜਾਂਦੀ ਆ। 4 ਕੁ ਸਾਲ ਪਹਿਲਾਂ ਹੀ ਉਪਰਾਲਾ ਸ਼ੁਰੂ ਕੀਤਾ ਸੀ। ਸੰਗਤਾਂ ਦੇ ਸਹਿਯੋਗ ਦੇ ਨਾਲ, ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਇੰਨਾ ਵਧਿਆ ਵੀ ਨਾਲ ਲੰਗਰ ਹਰ ਸਾਲ ਦੀ ਤਰ੍ਹਾਂ ਹੁਣ ਹਰ ਸਾਲ ਹੀ ਛਬੀਲ ਲੱਗਦੀ, ਨਾਲ ਲੰਗਰ ਲਾਇਆ ਜਾਂਦਾ ਹੈ। ਉਪਰਾਲਾ ਵੱਧਦਾ ਹੀ ਜਾਣ ਡਿਆ ਵਾ, ਹਰ ਸਾਲ ਲੋਕ ਜੁੜਦੇ ਹੀ ਜਾਂਦੇ ਨਾਲ ਤੇ ਬਹੁਤ ਮਹਾਰਾਜ ਦੀ ਕਿਰਪਾ ਆ, ਮਹਾਰਾਜ ਦੀ ਦਇਆ ਸਦਕਾ ਛਬੀਲ ਹਰ ਸਾਲ ਲਾਈ ਦੀ, ਉਸੇ ਤਰ੍ਹਾਂ ਐਤਕੀ ਵੀ ਲਾਈ ਆ। ਬਹੁਤ ਵਧੀਆ ਹੁੰਗਾਰਾ ਸੰਗਤਾਂ ਦਾ ਮਿਲਣ ਡਿਆ ਆ, ਕਿਰਪਾ ਆ।
ਤੇ ਕਿੰਨਵੀਂ ਤੁਹਾਡੀ ਛਬੀਲ ਬਾਊ ਜੀ?
ਇਹ ਇੱਥੇ ਸਾਡੀ ਪੰਜਵੀਂ ਛੇਵੀਂ ਛਬੀਲ ਜੀ। ਹਾਂਜੀ, ਹਰ ਸਾਲ ਹਾਂਜੀ, ਹਰ ਸਾਲ ਇਸੇ ਤਰੀਕ ਦੇ ਹੀ ਲਗਭਗ ਇੱਕ ਦੋ ਦਿਨ ਦੇ ਹੇਰ ਫੇਰ ਚਲਾਈ ਦੀ ਆ।
ਏਦਾਂ ਚੱਲਦੀ ਰਹੂਗੀ?
ਮਹਾਰਾਜ ਦੀ ਕਿਰਪਾ ਨਾਲ ਇਸ ਤਰ੍ਹਾਂ ਹੀ ਚਲੋ ਮਹਾਰਾਜ ਉਦਮ ਦਵੇ, ਹਰ ਸਾਲ ਲਾਈ ਜਾਵਾਂਗੇ।
ਭਰਾਵਾਂ ਦੇ ਸਿਰ ਤੇ ਤੁਰਿਆ ਜਾ ਰਿਹਾ ਵਾਹਿਗੁਰੂ।
ਠੀਕ ਹੈ ਜੀ।
ਤੁਹਾਡੇ ਸਾਹਮਣੇ ਆ, ਵੇਖ ਲਓ, ਇੱਧਰ ਸੰਗਤਾਂ ਭਰਪੂਰ ਆਉਂਦੀਆਂ।
ਕਾਫੀ ਰਸ਼ ਪਿਆ।
ਹਾਂਜੀ, ਹਾਂਜੀ।
ਗਰਮੀ ਬੜੀ ਪੈ ਰਹੀ ਹੈ ਨਾ।
ਹਾਂਜੀ, ਨਾਲ ਵੇਖੋ ਤੁਸੀਂ, ਤੁਹਾਡਾ ਸਾਹਮਣੇ ਹੀ ਆ।
ਤੇ ਲੰਗਰ ਦਾ ਵੀ ਇੰਤਜ਼ਾਮ ਕੀਤਾ ਗਿਆ ਵਾ।
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ, ਅਸੀਂ ਹੋਰ ਵੀ ਗੱਲਬਾਤ ਕਰਾਂਗੇ, ਨਾਲ ਨਾਲ ਹੋਰ ਵੀ ਜੁੜੇ ਲੋਕ।
ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਤਕੀ ਛੇਵਾਂ ਸਾਲਾਨਾ ਸਾਡਾ ਹੈਗਾ ਆ ਛਬੀਲ ਦਾ ਲੰਗਰ, ਨਾਲ ਪ੍ਰਸ਼ਾਦੇ ਦਾ ਲੰਗਰ ਹੈ, ਦਾਲ ਫੁਲਕੇ ਦਾ। ਆਪਣੇ ਵੇਖੋ, ਪਹਿਲੀ ਵਾਰੀ ਕੀਤਾ ਤੇ ਇੱਕ ਵਾਰੀ ਹੋਇਆ, ਦੂਜੀ ਵਾਰ ਹੋਇਆ, ਦਿਨੋਂ ਦਿਨ ਵੱਧਦਾ ਹੀ ਜਾਂਦਾ ਪਿਆ ਆ। ਠੀਕ ਆ, ਆਪਣੇ ਸਾਰੇ ਪੰਜਾਬ ਦੇ ਵੀਰ ਵੀ ਨਾਲ ਲੱਗੇ ਆ, ਬਾਹਰ NRI ਵੀਰ ਵੀ ਸਾਡੇ ਨਾਲ ਸਹਿਯੋਗ ਦੇ ਰਹੇ ਆ। ਬਹੁਤ ਸੋਹਣਾ ਸਹਿਯੋਗ ਸਾਰੇ ਵੀਰਾਂ ਭਰਾਵਾਂ ਦਾ ਮਿਲਦਾ ਪਿਆ ਆ ਤੇ ਸਾਰੇ ਭੈਣ ਭਰਾ ਆਪਣਾ ਰਲ ਮਿਲ ਕੇ ਛਬੀਲ ਦਾ ਲੰਗਰ ਕਰਦੇ।
ਇਸ ਤਰ੍ਹਾਂ ਗਰਮੀ ਪੈ ਰਹੀ ਹੈ 45 47 ਡਿਗਰੀ ਦੇ ਵਿੱਚ, ਹਰ ਥਾਂ ਛਬੀਲ ਦਾ ਲੰਗਰ ਲੱਗਦਾ ਪਿਆ ਵਾ, ਤੁਹਾਡਾ ਕੀ ਕਹਿਣਾ ਵਾ?
ਵੀਰ ਜੀ ਵੇਖੋ, ਗੱਲ ਇਹ ਜਿੰਨੀ ਮਰਜ਼ੀ ਗਰਮੀ ਪੈ ਜਾਏ, ਭਾਵੇਂ 55 ਡਿਗਰੀ ਹੋਵੇ, ਸਾਡੇ ਜਿਹੜੇ ਵੀਰ ਹੈਗੇ ਆ ਸੜਕਾਂ ਤੇ ਨੰਗੇ ਪੈਰੀਂ ਤੁਰਨ ਫਿਰਨਗੇ ਤੇ ਲੋਕਾਂ ਸਾਧ ਸੰਗਤ ਨੂੰ ਜਲ ਛਕਾਉਣਗੇ। ਇਹ ਇਹਨਾਂ ਦਾ ਉਪਰਾਲਾ ਕਰ ਰਹੇ ਨੇ।
ਅਸੀਂ ਹੋਰ ਵੀ ਸਾਡੇ ਨਾਲ ਜੁੜੇ ਲੋਕ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਓ ਬਾਈ ਜੀ, ਤੁਸੀਂ ਦੱਸੋ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੜੀ ਕਿਰਪਾ ਗੁਰੂ ਰਾਮਦਾਸ ਜੀ ਦੀ, ਇਹ ਸਾਨੂੰ ਮੌਕਾ ਮਿਲਿਆ।
ਕਿੰਨੀ ਛਬੀਲ ਜੀ?
ਛੇਵੀਂ ਛਬੀਲ ਮਹਾਰਾਜ।
ਤੇ ਹਰ ਸਾਲ ਇਸ ਤਰ੍ਹਾਂ ਹੀ ਹੁੰਦਾ ਜੀ?
ਹਾਂਜੀ, ਹਾਂਜੀ ਭਾਜੀ, ਹਾਂਜੀ।
ਠੀਕ ਹੈ ਜੀ। ਸਾਡੇ ਨਾਲ ਹੋਰ ਵੀ ਲੋਕ ਜੁੜ ਚੁੱਕੇ ਨੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਪਹਿਲੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਛੇਵੀਂ ਛਬੀਲ ਜੋ ਕਿ ਅਸੀਂ ਲਾਣ ਜਾ ਰਹੇ ਹਾਂ, ਸਾਡੇ ਜੋ ਕਿ ਬਾਹਰ ਬੈਠੇ NRI ਵੀਰਾਂ ਦੇ ਭਰਾਵਾਂ ਦੇ ਸਿਰ ਤੇ, ਇੱਥੋਂ ਵਾਲੇ ਵੀਰ ਦੇ ਸਾਰਿਆਂ ਦੇ ਸਿਰ ਤੇ ਜੋ ਕਿ ਇਹ ਛਬੀਲ ਚੱਲ ਰਹੀ ਆ। ਬਹੁਤ ਹੀ ਵਧੀਆ ਸਹਿਯੋਗ ਆ, ਖਾਸ ਜੋ ਕਿ ਆ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਦਾਲ, ਰੁਮਾਲੀ ਰੋਟੀ, ਜੋ ਵੀ ਆ ਜੀ, ਛਬੀਲ ਠੰਡੇ ਜਲ ਦੀ। ਇਸ ਤਰ੍ਹਾਂ ਹੀ ਜਿੰਨਾ ਵੀ ਗਰਮੀ ਦਾ ਟੈਂਪਰੇਚਰ ਆ, ਅਸੀਂ ਇਦਾਂ ਹੀ ਸੇਵਾ ਕਰਦੇ ਰਵਾਂਗੇ ਡਟ ਕੇ ਅੱਗੇ, ਇਸ ਤਰ੍ਹਾਂ ਹੀ ਚੱਲਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਨੂੰ ਬੋਲਾਂਗਾ, ਲੰਗਰ ਦਿਖਾਇਆ ਜਾਵੇ। ਆਪਣੇ ਸਹਿਯੋਗੀ ਨਾਲ ਗੱਲ ਕਰਾਂਗਾ। ਦੇਗਾਂ ਵੇਖੋ ਦਾਲ ਦੀਆਂ ਬਣੀਆਂ ਪਈਆਂ, ਨਾਲ ਰੁਮਾਲੀ ਫੁਲਕਾ ਵਾ, ਦੇਖੋ ਰੁਮਾਲੀ ਫੁਲਕਾ ਹੀ ਬਣਦਾ ਪਿਆ।
ਜੀ, ਮੇਰਾ ਨਾਮ ਸਿਮਰਨਜੀਤ ਸਿੰਘ। ਜਿਵੇਂ ਕਿ ਆਪਣੇ ਸੁਖਵੀਰ, ਆਪਣੇ ਰੋਹਿਤ ਵੀਰ ਹੋਣੀ, ਨਾਲ ਜਿਹੜੇ ਬਾਹਰ ਆਪਣੇ ਵੀਰ ਬੈਠੇ ਅਮਰੀਕਾ, ਕੈਨੇਡਾ, ਇੰਗਲੈਂਡ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਵੀਰ ਜੀ ਛਬੀਲਾਂ ਲੱਗਣ ਡੀਆਂ। ਅੱਜ ਛੇਵੀਂ ਛਬੀਲ ਆ ਵੀਰ ਜੀ ਇਹ। ਗਾੜੀ ਵੀ ਅਸੀਂ ਕਰਦੇ ਮਹਾਰਾਜ ਅੱਗੇ ਇਸੇ ਤਰ੍ਹਾਂ ਵੀਰ ਜੀ ਛਬੀਲਾਂ ਚੱਲਦੀਆਂ ਰਹਿਣ। ਗਾੜੀ ਜਿਹੜੇ ਵੀਰ ਆ, ਇਹ ਵੀ ਸੈੱਟ ਹੋਣ, ਜਿਹੜੇ ਆਪਣੇ ਭਰਾ ਆ, ਤੇ ਇਸੇ ਤਰ੍ਹਾਂ ਸਾਰੇ ਮੇਰੇ ਵੀਰਾਂ ਦੇ ਸਹਿਯੋਗ ਨਾਲ ਛਬੀਲਾਂ ਲੱਗਦੀਆਂ ਰਹਿਣ। ਇਸੇ ਤਰ੍ਹਾਂ ਵੀਰ ਜੀ ਤਗੜੇ ਹੋ ਕੇ ਮਹਾਰਾਜ ਇਸ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹਿਣ ਵੀਰ ਜੀ।
ਵੀਰ ਜੀ, ਲੰਗਰ ਦਾ ਕੀ ਕੀ ਸੀ?
ਵੀਰ ਜੀ, ਲੰਗਰ ਵਿੱਚ ਇਹ ਹੈਗਾ ਜੀ ਰੁਮਾਲੀ ਰੋਟੀਆਂ, ਦਾਲ ਫੁਲਕਾ ਵੀਰ ਜੀ। ਇਹ ਸਵੇਰ ਤੋਂ ਵੀਰ ਜੀ, ਕੱਲ੍ਹ ਰਾਤ ਦੇ ਵੀਰ ਬਹੁਤ ਜ਼ਿਆਦਾ ਸੇਵਾ ਨਿਭਾ ਰਹੇ ਆ। ਇਹਨਾਂ ਦੇ ਵੀਰ ਜੀ ਆਪਣੇ ਵੀਰ ਪਨੇਸਰ ਹੋਣੀ, ਇਹ ਸੁਖ ਵੀਰ, ਰੋਹਿਤ ਵੀਰ ਹੋਣੀ, ਗਾੜੀ ਵੀਰ ਜੀ ਆਪਣਾ ਆਕਾਸ਼ੂ ਵੀਰ ਹੋਣੀ, ਹੋਰ ਵੀਰ ਜੋਬਨ ਵੀਰ ਹੋਣੀ, ਆਪਣੇ ਵੀਰ ਜੀ ਅੰਮ੍ਰਿਤ ਵੀਰ ਹੋਣੀ, ਸਾਰੇ ਸਾਰੇ ਜਿਹੜੇ ਵੀਰ ਆਪਣੇ ਬਾਹਰ ਵੀ ਬੈਠੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਵੀਰ ਛਬੀਲਾਂ ਚੱਲ ਰਹੀਆਂ। ਗਾੜੀ ਵੀ ਮਹਾਰਾਜ ਕਰਨ ਛਬੀਲਾਂ ਚੱਲਦੀਆਂ ਰਹਿਣ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਿਲਵਰ ਸਟੇਟ ਕਲੋਨੀ ਵਿੱਚ ਹਰ ਸਾਲ ਦੀ ਤਰ੍ਹਾਂ ਛਬੀਲ ਲੱਗਦੀ ਆ। ਬਹੁਤ ਵਧੀਆ ਬੱਚੇ ਜਿਹੜੇ ਆ, ਹੁੰਮ ਹੁਮਾ ਕੇ ਸੇਵਾ ਕਰਦੇ ਨੇ। ਇਹਨਾਂ ਦੀ ਚੜ੍ਹਦੀ ਕਲਾ ਕਰੇ ਪ੍ਰਮਾਤਮਾ, ਸੁੱਖ ਰੱਖੇ ਇਹਨਾਂ ਦੇ। ਦੇਸਾਂ ਵਿਦੇਸਾਂ ਵਿੱਚ, ਦੇਸਾਂ ਵਿਦੇਸਾਂ ਵਿੱਚ ਇਹਨਾਂ ਦੇ ਪ੍ਰਮਾਤਮਾ ਚੜ੍ਹਦੀ ਕਲਾ ਕਰੇ। ਇੰਨਾ ਹੀ ਅਸੀਂ।